ਫਗਵਾੜਾ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਥੇ ਇੱਕ ਵਿਅਕਤੀ ਦੇ ਵੱਲੋਂ ਮਹਿਲਾ ਤੇ ਉਸਦੇ ਬੱਚਿਆਂ ਦੇ ਉੱਤੇ ਤੇਲ ਪਾ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਦਾ ਪਤੀ ਹੈ। ਪਤੀ ਪਤਨੀ ਦਾ ਆਪਸੀ ਘਰੇਲੂ ਝਗੜਾ ਚੱਲ ਰਿਹਾ ਸੀ, ਜਿਸ ਦੌਰਾਨ ਪਤਨੀ ਦੇ ਵੱਲੋਂ ਇਸ ਦੀ ਜਿਹੜੀ ਕਿ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਵੱਲੋਂ ਸੰਮਣ ਵੀ ਭੇਜੇ ਗਏ, ਪਰ ਇਹ ਵਿਅਕਤੀ ਸੰਮਣ ਫੜਨ ਨੂੰ ਤਿਆਰ ਨਹੀਂ ਸੀ ਤੇ ਗੁੱਸੇ ਵਿੱਚ ਆਏ ਵਿਅਕਤੀ ਨੇ ਆਪਣੀ ਪਤਨੀ ਸਣੇ ਬੱਚਿਆਂ ਦੇ ਉੱਤੇ ਤੇਲ ਪਾ ਦਿੱਤਾ ਹੈ। ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ, ਲੜਾਈ ਝਗੜਾ ਹੋਇਆ ਤੇ ਪਿੰਡ ਵਾਸੀਆਂ ਦੇ ਵੱਲੋਂ ਇਸ ਨੂੰ ਮੌਕੇ ਤੇ ਕਾਬੂ ਕੀਤਾ ਤੇ ਇਸ ਦਾ ਕੁਟਾਪਾ ਵੀ ਕੀਤਾ, ਜਿਸ ਤੋਂ ਬਾਅਦ ਇਹ ਵਿਅਕਤੀ ਮੋਟਰਸਾਈਕਲ ਛੱਡ ਕੇ ਉੱਥੋਂ ਫਰਾਰ ਹੋ ਗਿਆ। ਤਾਂ ਦੂਜੇ ਪਾਸੇ ਹੁਣ ਪੀੜਤ ਮਹਿਲਾ ਤੇ ਉਸਦੇ ਬੱਚਿਆਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਹੋਈ ਹੈ ਤਾਂ ਉਸ ਤੋਂ ਬਾਅਦ ਹੁਣ ਪਰਿਵਾਰ ਦੇ ਵਿੱਚ ਜਿਹੜਾ ਕਿ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਉਹਨਾਂ ਨੂੰ ਕਿਸੇ ਵਕਤ ਵੀ ਜਿਹੜਾ ਕਿ ਨਿਸ਼ਾਨਾ ਬਣਾਇਆ ਜਾ ਸਕਦਾ ਹੈ ਤੇ ਇਸ ਦੇ ਚੱਲਦੇ ਹੁਣ ਪੀੜਤ ਇਸ ਪਤਨੀ ਤੇ ਉਸਦੇ ਬੱਚਿਆਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਤੇ ਕੀ ਕਹਿਣਾ ਪੀੜਤ ਪਰਿਵਾਰ ਦਾ।
ਬੀਬੀ, ਕੀ ਹੋਇਆ ਜੀ? ਕੀ ਘਟਨਾ ਕੀ ਹੈ ਜੀ?
ਜੀ, ਅਸੀਂ ਤਾਂ ਕੰਮ ਤੇ ਗਏ ਸੀਗੇ ਸਰ। ਦੁਪਹਿਰ ਨੂੰ ਆ ਕੇ ਅਸੀਂ ਰੋਟੀ ਖਾ ਕੇ ਜਾਣਾ ਸੀ, ਤੇਲ ਪਾ ਕੇ ਸਾਡੇ ਉੱਤੇ ਪਾ ਕੇ।
ਕੌਣ, ਕਿੰਨੇ ਤੇਲ ਪਾਇਆ ਤੁਹਾਡੇ?
ਪ੍ਰਾਹੁਣੇ ਨੇ, ਕੁੜੀ ਦੇ ਨੇ, ਜਵਾਈ ਮੇਰੇ ਨੇ।
ਅੱਛਾ, ਇਸ ਕੁੜੀ ਦਾ ਪ੍ਰਾਹੁਣਾ ਸੀ ਉਹ?
ਹਾਂਜੀ।
ਕੀ ਨਾਂ ਕੀ ਉਹਦਾ?
ਰਵਿੰਦਰ ਕੁਮਾਰ।
ਕਿਹੜਾ ਪਿੰਡ ਹੈ ਉਹਦਾ?
ਇੰਦਰਾ ਕਲੋਨੀ।
ਉਹਦੀ?
ਹਾਂਜੀ, ਇੰਦਰਾ ਕਲੋਨੀ ਫਲੋਰ ਕੋਲ।
ਫਲੋਰ ਕੋਲ ਰਹਿੰਦਾ ਹੈ। ਅੱਛਾ, ਤੇ ਉਹ ਤੁਹਾਡਾ ਕੋਈ ਡਿਸਪਿਊਟ ਚੱਲਦਾ ਸੀ ਪਹਿਲਾਂ ਕੋਈ?
ਹਾਂਜੀ। ਹਾਂਜੀ, ਸਾਡਾ ਕੋਰਟ ਕੇਸ ਚੱਲਦਾ ਸਰ।
ਅੱਛਾ, ਕੋਰਟ ਕੇਸ ਕਾਹਦਾ, ਡਿਵੋਰਸ ਦਾ?
ਹਾਂਜੀ।
ਅੱਛਾ ਜੀ।
ਤੇ ਫੇਰ ਵੀ ਅਸੀਂ ਉਹਨੂੰ ਸੱਦਿਆ ਨਹੀਂ ਹੈਗਾ। ਸਾਡੇ ਫੋਨ ਜਿੱਥੇ ਵੀ ਮਰਜ਼ੀ ਚੈੱਕ ਕਰਾ ਲਓ, ਸਾਡੇ ਨਾਲ ਹੱਥੋਂ ਪਾਈ ਹੋਇਆ ਮਾਰ।
ਨਹੀਂ, ਅੱਜ ਆ ਕੇ ਜਦੋਂ ਅੱਜ ਆਇਆ ਆ, ਅੱਜ ਦੀ ਕੀ ਘਟਨਾ ਹੋਈ? ਅੱਜ ਕਿਉਂ ਆਇਆ ਉਹ?
ਅੱਜ ਦੀ ਘਟਨਾ ਆਈ ਆ, ਕਹਿੰਦਾ ਮੈਂ ਕੋਈ ਗੱਲ ਕਰਨ ਆਇਆ ਆ, ਮੇਰੇ ਨਾਲ ਬਹਿ ਕੇ ਗੱਲ ਕਰ ਲਓ।
ਅੱਛਾ ਜੀ।
ਅਸੀਂ ਕਿਹਾ ਬਹਿ ਜਾ। ਕਹਿੰਦਾ ਜੇ ਬਾਹਰ ਨਿਕਲੇ ਤਾਂ ਆਪਣੇ ਤੋਂ ਡੱਬਾ, ਕਹਿੰਦਾ ਆਂਦੇ ਮੈਂ ਸਾਰਾ ਬੰਦੋਬਸਤ ਕਰਕੇ ਆਇਆ, ਤੇਲ ਪਾ ਕੇ ਅਸੀਂ ਇੱਥੇ ਖੜੇ ਸੀ, ਮੁੜ ਕੇ ਸਾਡੇ ਤੇ ਵੀ ਡੋਲ ਦਿੱਤਾ, ਕੁੜੀ ਤੇ ਡੋਲ ਦਿੱਤਾ।
ਅੱਛਾ।
ਮੈਨੂੰ ਲੱਤ ਮਾਰ ਕੇ ਉਹਨੇ ਬੈੱਡ ਤੇ ਸੱਟ ਦਿੱਤਾ ਆਪਣੇ। ਜਦੋਂ ਅਸੀਂ ਬਾਹਰ ਨਿਕਲਣਾ ਸੀ ਹਨਾ, ਇਹਨੇ ਫੜਿਆ, ਮੈਂ ਕੁੰਡਾ ਖੋਲ ਕੇ ਲੋਕਾਂ ਨੂੰ ਇਕੱਠਾ ਕੀਤਾ, ਆਪਣੇ ਸਿਰ 'ਚ ਆਪੇ ਇੱਟਾਂ ਮਾਰਨ ਲੱਗ ਪਿਆ।
ਅੱਛਾ।
ਹਾਂ।
ਠੀਕ ਹੈ, ਤੇ ਕੀ ਨਾਲ ਉਹ ਤੇਲ ਕਿਹੜਾ ਸੀ? ਮਿੱਟੀ ਦਾ ਤੇਲ ਸੀ, ਕਿਹੜਾ ਸੀ ਉਹ ਕੋਲ?
ਆਹ ਪੈਟਰੋਲ ਸੀ, ਆਹ ਲਾਲ ਜਿਹਾ ਡੱਬਾ ਵੀ ਨਾਲ ਹੀ ਪਿਆ ਆ।
ਅੱਛਾ, ਆਹ ਜਿਹੜਾ ਪੈਟਰੋਲ ਆ, ਆਹ ਡੱਬਾ ਪਿਆ ਹੋਇਆ।
ਹਾਂਜੀ, ਆਹ ਟੋਪੀ ਆ ਉਹਦੀ ਪਈ।
ਅੱਛਾ, ਟੋਪੀ ਹੈ।
ਉਹ ਮੋਟਰਸਾਈਕਲ ਬਾਹਰ ਖੜਾ ਆ।
ਅੱਛਾ, ਤੇ ਉਹ ਮੋਟਰਸਾਈਕਲ ਉਹਦਾ ਆ?
ਹਾਂਜੀ।
ਅੱਛਾ, ਤੇ ਵਿਆਹ ਇਸ ਕੁੜੀ ਤੁਹਾਡੇ ਨਾਲ ਹੋਇਆ ਵਿਆਹ ਉਹ?
ਹਾਂਜੀ, ਮੇਰੇ ਨਾਲ ਹੋਇਆ।
ਅੱਛਾ, ਤੇ ਤੁਹਾਡਾ ਡਿਵੋਰਸ ਕੇਸ ਚੱਲਦਾ ਆ?
ਹਾਂਜੀ।
ਅੱਛਾ, ਤੇ ਹੁਣ ਕੀ ਅੱਜ ਕੀ ਗੱਲ ਕੀਤੀ ਉਹਨੇ ਤੁਹਾਡੇ ਨਾਲ?
ਅੱਜ ਕੁਛ ਵੀ ਨਹੀਂ, ਅਸੀਂ ਕਿਹਾ ਬਹਿ ਕੇ ਤੁਸੀਂ ਗੱਲ ਕਰ ਲਓ ਹਨਾ ਸਾਡੇ ਨਾਲ, ਤੇ ਕਹਿੰਦਾ ਨਹੀਂ, ਉਹ ਸਾਨੂੰ ਕੁੰਡੇ ਲਾਉਣ ਲੱਗ ਗਿਆ, ਸਾਨੂੰ ਕੰਧ ਨਾਲ ਧੱਕੇ ਮਾਰੇ, ਕੁੜੀ ਨੂੰ ਕੱਪੜੇ ਫਾੜ ਤੇ ਸਾਡੇ, ਮੇਰੇ ਡੈਡੀ ਨੂੰ ਧੱਕੇ ਮਾਰੇ।
ਹੂੰ। ਅੱਛਾ।
ਤੇ ਹਾਂਜੀ, ਹੱਥੋਂ ਪਾਈ ਹੋਇਆ। ਅਸੀਂ ਕਿਹਾ ਕਿ ਚਲੋ ਬਹਿ ਕੇ ਕੋਈ ਗੱਲ ਨਹੀਂ, ਗੱਲ ਕਰ ਲਓ। ਨਹੀਂ, ਉਹ ਜਿਹਨੂੰ ਵੀ ਆ ਸਾਡੇ ਇੱਧਰ ਦਰਵਾਜ਼ੇ ਵੀ ਭੰਨੇ ਉਹਨੇ ਆ ਕੇ।
ਅੱਛਾ।
ਹਾਂਜੀ।
ਠੀਕ ਹੈ, ਤੇ ਹੁਣ ਕੀ ਚਾਹੁੰਦੇ ਕੀ ਹੈ ਤੁਸੀਂ?
ਅਸੀਂ ਇਹ ਚਾਹੁੰਦੀ ਹਾਂ, ਮੈਂ ਫੈਸਲਾ ਹੀ ਕਰਾਉਣਾ, ਮੈਂ ਨਹੀਂ ਚਾਹੁੰਦੀ ਉੱਥੇ।
ਅੱਛਾ।
ਇਨਸਾਫ ਚਾਹੀਦਾ ਜੀ
ਇਨਸਾਫ ਚਾਹੀਦਾ ਬਸ ਮੈਨੂੰ।
ਅੱਛਾ।
ਹਾਂ, ਸਾਨੂੰ ਖਤਰਾ ਇਹ ਤੋਂ।
ਅੱਜ ਕੋਈ ਹੁਣ ਕੋਈ ਤੁਸੀਂ ਕੋਈ ਪੁਲਿਸ ਕਾਰਵਾਈ ਕਰ ਚੁੱਕੇ ਹੋ ਕਿ ਨਹੀਂ ਹੁਣ ਇਸ ਟਾਈਮ?
ਕਾਲ ਕੀਤੀ ਸੀ ਪਰ ਆਏ ਨਹੀਂ ਹਾਲੇ ਤੱਕ।
ਅੱਛਾ, 112 ਤੇ ਤੁਸੀਂ ਕਾਲ ਕੀਤੀ ਸੀ, ਅਜੇ ਤੱਕ ਕੋਈ ਪਹੁੰਚਿਆ ਨਹੀਂ ਉੱਥੇ?
ਹਾਲੇ ਤੱਕ ਪਹੁੰਚਿਆ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਠੀਕ ਹੈ ਜੀ।
ਆ ਕੁੜੀ ਅਸੀਂ ਸਰ ਸਾਰੇ ਘਰ ਵਿੱਚ ਇਕੱਲੇ ਰਹਿੰਦੇ ਆ, ਹਨਾ, ਕੰਮਾਂ ਕਾਰਾਂ ਤੇ ਰਹਿੰਦੇ ਆ ਅਸੀਂ, ਠੀਕ ਹੈ।
ਅੱਛਾ।
ਕੱਲ੍ਹ ਨੂੰ ਇਹ ਮੇਰੇ ਨਿਆਣਿਆਂ ਨੂੰ ਕੁਛ ਹੋਵੇ ਜਾਂ ਮੇਰੇ ਘਰ ਤੇ ਰਾਤ ਬਰਾਤੇ ਮੁੰਡੇ ਤੇ ਕੁੜੀ ਤੇ, ਇਹ ਜ਼ਿੰਮੇਵਾਰ ਹੋਊਗਾ। ਜਿੱਦਾਂ ਸਾਡਾ ਅੱਜ ਇਹਨੇ ਕੀਤਾ, ਮਾਰ ਕਟਾਈ, ਤੇਲ ਪਾਇਆ ਸਾਡੇ ਤੇ, ਲੱਤਾਂ ਗੋਡੇ ਮਾਰ ਕੇ ਆਪਣੇ ਸਿਰ 'ਚ ਆਪੇ ਇੱਟਾਂ ਮਾਰੀਆਂ, ਕਹਿੰਦਾ ਤੁਹਾਡੇ ਸਿਰ ਖੂਨ ਪਾਉਣਾ ਇਹ, ਕਹਿੰਦਾ ਸਾਨੂੰ ਹੈਂ, ਇਹ ਜ਼ਿੰਮੇਵਾਰ ਹੋਊਗੇ ਬਸ, ਜੇ ਸਾਡੇ ਕਿਸੇ ਟੱਬਰ ਨੂੰ ਵੀ ਕੁਛ ਹੋ ਗਿਆ।
ਹੂੰ। ठीक है। हाँ जी बेबी, क्या हाल चाल है?
बढ़िया।
अच्छा, क्या घटना क्या हुआ यहाँ पे?
मैं कुछ नहीं देखी, खाली मैं आई उधर से देखी कि वो आ गया।
कौन था वो?
इसके जो आई दामाद।
इनका दामाद, अच्छा।
वो लोग अपने में बोल चाल कर रहा तो अंदर ले जा रहा कि चलो अंदर चलो, अंदर गया।
अच्छा।
तो मैं इतने देखी अंदर ढुक गया, वो लोग अंदर करा, मैं हम चल गए नहाने।
अच्छा, वो क्या धक्के मार रहा था, क्या कर रहा था वो?
वो लोग अपने में कर रहा धक्का, मने जे चलो अंदर बैठो, अंदर बैठो।
अच्छा, वो जो दामाद था वो अपनी ये जो लड़की है उनको धक्के मार के अंदर लेके जा रहा था।
हाँ, खाली उसको अंदर ढुकत देखी है कि इतना देखिए कि हाँ अंदर ढुक गया है।
अच्छा। अभी यहाँ आया है बस।
हाँ, यहाँ आया है, बस इतने देखा है।
ठीक है, ठीक है। तो ये मोटरसाइकिल है?
अब पता नहीं उसका है कि किसका है, मैं नहीं बता सकती।
हाँ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਮਹਿਲਾ ਨੂੰ ਕੀ ਇਨਸਾਫ ਮਿਲਦਾ। ਇਨਸਾਫ ਦੀ ਮੰਗ ਜਿਹੜੀ ਕਿ ਮਹਿਲਾ ਦੇ ਵੱਲੋਂ ਕੀਤੀ ਜਾ ਰਹੀ ਹੈ।